ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੰਦ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਅੱਜ ਦੀ ਵੀਡੀਓ ਦੇ ਵਿੱਚ ਨਰਮ ਜਿਹੇ ਬੰਦੇ ਦੀਆਂ ਦੋ ਵਹਿੜਾਂ ਸੇਲ ਹੈ, ਦੋਵੇਂ ਤਾਜ਼ੀਆਂ ਸੂਈਆਂ ਸਵਾਈਆਂ ਆ, ਜਿਹੜੀਆਂ ਤੁਸੀਂ ਸਕਰੀਨ ਤੇ ਵੇਖ ਰਹੇ ਆ। ਕੱਦ ਕਾਠ ਦੋਵਾਂ ਦੇ ਵੱਡੇ ਆ, ਥਣ ਭਾਂਡੇ ਦੀਆਂ ਦੋਵੇਂ ਸਾਫ ਸੁਥਰੀਆਂ ਤੇ ਸੀਲ ਸਾਊ ਪੂਰੀਆਂ। ਤੁਸੀਂ ਸਕਰੀਨ ਤੇ ਵੇਖ ਹੀ ਰਹੇ, ਇਨਫੋਰਮੇਸ਼ਨ ਲੈ ਦਿੰਨਾ, ਜਾਇਜ਼ ਜੇ ਮੁੱਲ ਹੋਣਗੇ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਨਾਮ ਰਛਪਾਲ ਸਿੰਘ, ਪਿੰਡ ਚੰਦ ਪੁਰਾਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਹਾਂ, ਦੱਸ ਦੇ। ਫੋਨ ਨੰਬਰ ਦੱਸ ਦੇ।
ਅੱਸੀ ਪੰਜ ਅਠਤਾਲੀ ਅੱਸੀ ਸੱਤ ਇਕਿਆਸੀ, ਅੱਸੀ ਪੰਜ ਅਠਤਾਲੀ ਅੱਸੀ ਸੱਤ ਇਕਿਆਸੀ।
ਕਿੰਨਵਾਂ ਸੂਆ?
ਤਾਂ ਸਾਰੇ ਦੂਜਾ ਹੀ ਕਹਿ ਦਿੰਦੇ ਆ ਹੈਂ, ਇਹਨੂੰ ਤੀ- ਤੀਜਾ ਕਹੂਗੀ ਯਾਰ। ਆਪਣੇ ਇੱਜ਼ਤ ਤਾਂ ਘਰ ਦੀ ਹੋਵੇ ਨਾ, ਫੇਰ ਤਾਂ ਆਪਾਂ ਸਹੀ ਵੀ ਦੱਸ ਦਈਏ ਵੀ ਇੰਨੀ ਹੈ ਨਾ, ਜਿੰਨਾ ਕੁ ਅਗਲਾ ਦੱਸ ਦਿੰਦਾ।
ਹੂੰ ਹੂੰ ਹੂੰ
ਅਗਲਾ ਤਾਂ ਦੂਜਾ ਕਹਿ ਕੇ ਵੇਚਦਾ, ਤੀਜਾ ਮੰਨ ਲੈ ਕੋਈ।
ਸੂਈ ਨੂੰ ਸਮਾਂ?
ਇਹ ਰਾਤ ਦੀ ਸੂਈ ਆ, ਦੋਨੇ ਵਹਿੜਾਂ ਰਾਤ ਦੀਆਂ ਹੀ ਸੂਈਆਂ ਹੋਈਆਂ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਪਿਆ ਦੂਗੀ ਸੋਲਾਂ ਪਿਆ ਜੇ, ਸਤਾਰਾਂ ਪਿਆ ਜੇ, ਇੰਨਾ ਕੁ ਮੰਨ ਕੇ ਲੈ ਜਾਣਾ।
ਜੇਰ ਜੂਰ?
ਜੇ ਜੋ ਡਰਨਾ ਦੋਨਾਂ ਦੀ।
ਕੱਢੀਏ ਬਾਹਰ ਨੂੰ। ਦੋਸਤੋ, ਦੂਜੇ ਸੂਏ ਆ, ਬਾਈ ਕਹਿੰਦਾ ਕੋਈ ਤੀਜਾ ਮੰਨ ਲੇ, ਦੂਜਾ ਸੂਆ ਹੀ ਬਾਈ ਕਹਿੰਦਾ ਹਰੇਕ ਕਹਿੰਦੇ ਆ, ਤੇ ਉਵੇਂ ਮੇਰੇ ਮੂੰਹ 'ਚੋਂ ਵੀ ਦੂਜਾ ਸੂਆ ਹੀ ਨਿਕਲ ਗਿਆ ਸੀਗਾ, ਪਰ ਜਿਹਦੇ ਪਸੰਦ ਆਉਂਦੀ ਆ ਅਗਲਾ ਭਾਵੇਂ ਬਾਈ ਕਹਿੰਦਾ ਤੀਜਾ ਮੰਨ ਕੇ ਲੈ ਲੇ। ਤੋਰੇ ਤੂਰੇ ਦੀ ਵੈੜ ਪੂਰੀ ਓਕੇ ਆ। ਸੋਲਾਂ ਸਤਾਰਾਂ
ਸਾਰੇ ਪਾਸੇ ਓਕੇ ਆ ਯਾਰ, ਨਿੱਗਰ ਨੁੱਗਰ ਪੂਰੀ ਆ, ਸਾਰਾ ਕੁਝ ਹੈਗਾ, ਠੋਸ ਆ।
ਸੋਲਾਂ ਸਤਾਰਾਂ ਕਿਲੋ ਬਾਈ ਦਸਤਾ ਦੁੱਧ ਪਿਆ ਜੂ, ਆਏ ਨਹੀਂਗਾ ਕੋਈ ਲੰਗ ਜਾ ਮਾਰਦੀ ਹੋਊ। ਹੈ ਵੈੜ ਆਂਗੀ ਆ, ਕੱਦ ਵੱਡਾ, ਵਜਨ ਬਹੁਤ ਆ, ਮੋਟਾ ਮੋਟਾ ਥਣ ਆ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਵੀਡੀਓ ਬਣਾ ਰਹੇ ਆ ਦਸ ਸਾਢੇ ਦਸ ਵਜੇ ਸ਼ਾਮ ਦੀ ਚਵਾਈ 'ਚ ਸਾਰਾ ਦਿਨ ਪਿਆ, ਸ਼ਾਮ ਤੱਕ ਹਵਾਨਾ ਬੌਲੀ ਨਾਲ ਭਰ ਲੈਣਾ।
ਆਈ ਬੈਠਾ ਨਾ ਬਿਨਾਂ ਬਿਨਾਂ ਬੱਚੇ ਤੋਂ ਵੀ ਬੈਠਾ ਰਹੇ, ਕੋਈ ਚੱਕਰ ਨਹੀਂ ਆਦਾ ਵੀ ਇਹਨੂੰ
ਅੱਛਾ, ਜੈ ਜੈ ਮੁੱਲ, ਜੈ ਜੈ, ਗਰਮੀ ਬਹੁਤ ਆ ਜਮਾਂ ਹੀ।
ਜਮਾ। ਹਾਂ ਨਹੀਂ, ਪਚਵੰਜਾ ਚੋਂ ਸੌ ਰੁਪਇਆ ਛੋੜ ਕਰ ਦਿਆਂਗੇ।
ਪਚਵੰਜਾ ਜੋ ਬਾਈ ਕਹਿੰਦਾ ਛੋੜ ਕਰ ਦਿਆਂਗੇ। ਸੋਲਾਂ ਸਤਾਰਾਂ ਕਿਲੋ ਵਾਂਗੂ ਬਾਈ ਦਾ ਦੁੱਧ ਪਿਆ ਜੂ, ਸੋਲਾਂ ਸਤਾਰਾਂ ਕੋਈ ਦੁੱਧ ਬਾਹਲਾ ਵੀ ਨਹੀਂ। ਗੋਕੇ ਵਾਸਤੇ ਵੈੜ ਕੱਦ ਕਾਠ ਵਾਲੀ ਆ, ਵਜਨ ਵਾਲੀ ਆ। ਬਾਕੀ ਜੇ ਇੰਨਾ ਦੁੱਧ ਨਹੀਂ ਦਿੰਦੀ ਫਿਰ ਦੇਊ ਕਿਹੜੀ?
ਇਹਨਾਂ ਤਾਂ ਪੋਲੇ ਹੱਥ ਨਾਲ ਆਰਾਮ ਨਾਲ ਹੀ ਦੇ ਜਾਣਾ ਨੇ।
ਹਾਂ, ਜੈ ਜੀ ਮੁੱਲ ਆ। ਦੋ ਨੰਬਰ ਤੇ ਆ ਜਾ।
ਇਹ ਦੂਜਾ ਸੂਆ ਸੂਈ ਆ, ਪਿਓਰ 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 ਆ ਇਹ, ਪਿਓਰ।
ਅੱਛਾ,
ਜਿਹੜੀ ਦਾ ਆਪਣਾ ਸ਼ੋਰ ਹੋਊਗਾ ਉਹਨੂੰ ਸ਼ੋਰ ਹੀ ਕਵਾਂਗੇ।
ਠੀਕ ਆ।
ਹਾਂ, ਇਹ ਦੂਜਾ ਸੂਆ ਸੂਈ ਆ, ਇਹ ਵੀ ਰਾਤ ਦੀ ਸੂਈ ਆ। ਮਗਰ ਇਹਦੇ ਵੀ ਬੱਚਾ, ਉਹਦੇ ਬੱਚਾ, ਦੋਨੇ ਬੱਚੇ ਆ।
ਕਿੰਨਾ ਕੁ ਦੁੱਧ ਪਿਆ ਜੂ?
ਇਹ ਅਠਾਰਾਂ ਤੋਂ ਵੀਹ ਲੀਟਰ ਆਰਾਮ ਨਾਲ ਪਿਆਊਗੀ।
ਕੱਢ ਬਾਹਰ ਨੂੰ ਫਿਰ। ਇਹ ਬਾਈ ਕਹਿੰਦਾ ਅਠਾਰਾਂ ਤੋਂ ਵੀਹ ਲੀਟਰ ਆਰਾਮ ਨਾਲ ਦੁੱਧ ਪਿਆ ਜੂ, ਉਹ ਸੋਲਾਂ ਸਤਾਰਾਂ ਪਿਆ ਜੂ। ਬਾਕੀ ਦੁੱਧ ਅੱਗੇ ਸੇਵਾ ਦਾ, ਜੇ ਕੋਈ ਭੈਣ ਭਰਾ ਭੋਰਾ ਵੱਧ ਕਰ ਲੂਗਾ ਤੇ ਭੋਰਾ ਵੱਧ ਪਿਆ ਜੂਗੀ।
ਸੇਵਾ ਦਾ ਹੋ ਜਾਂਦਾ ਜੀ।
ਵਹਿੜਾਂ ਦੋਵੇਂ ਸੇਮ ਹੀ ਹਾਈਟ ਦੀਆਂ। ਇੱਕ ਨੰਬਰ ਭਾਵੇਂ ਬਾਈ ਕਹਿੰਦਾ ਕੋਈ ਤੀਜਾ ਸੂਆ ਮੰਨ ਲੇ, ਆਹ ਬਾਈ ਕਹਿੰਦਾ ਸਹੀ ਦੂਜਾ ਸੂਆ। ਥਣ ਇਹਦਾ ਵੀ ਪੂਰਾ ਚੰਗਾ, ਮੋਟਾ ਮੋਟਾ ਥਣ, ਭਾਵੇਂ ਹੱਥੀਂ ਚੁਆਈ ਕਰ ਲਿਓ, ਭਾਵੇਂ ਮਸ਼ੀਨ ਤੇ ਚੋ ਲਿਓ। ਥਣ ਦੇ ਸਾਈਜ਼ ਦੋਵਾਂ ਵਹਿੜਾਂ ਦੇ ਹੱਥ ਦੀ ਚਵਾਈ ਵਾਲੇ ਆ, ਐ ਨਹੀਂ ਹੋਊਗਾ ਕਿ ਚੁੰਡੀ ਜਿਹੀ ਵਾਲਾ ਥਣ ਹੋਊ, ਹੱਥ 'ਚ ਆਊ ਹੀ ਨਹੀਂ, ਕੱਲੇ ਮਸ਼ੀਨ ਤੇ ਹੀ ਚੋਣੀ ਪਊ, ਐ ਨਹੀਂਗਾ।
ਚਵਾਈ ਦੀ, ਥਣਾਂ ਦੀ, ਭਾਰ ਪਿੱਛੇ ਦੀ ਦੋਨਾਂ ਦੀ ਫੁੱਲ ਗਾਰੰਟੀ ਆ।
ਦੋਵਾਂ ਵਹਿੜਾਂ ਦੀ ਥਣਾਂ ਦੀ ਚਵਾਈ ਬਾਈ ਕਹਿੰਦਾ ਇੱਕ ਨੰਬਰ ਹੋਊਗੀ ਤੇ ਭਾਰ ਦੀ ਫੁੱਲ ਗਾਰੰਟੀ ਹੋਊ। ਐ ਨਹੀਂ ਹੋਊਗਾ ਤੁਹਾਡੇ ਘਰੇ ਜਾਂਦੀ ਜੇਰ ਸਿੱਟੀ ਜਾਵੇ ਜਾਂ ਭਾਰ ਪੈ ਜੇ, ਉਹਦੀ ਬਾਈ ਕਹਿੰਦਾ ਗਾਰੰਟੀ ਹੋਊ।
ਵੀਡੀਓ ਹੈਗੀ ਆਪਣੇ ਕੋਲ ਦੋਨਾਂ ਦੀ ਵੈੜਾਂ ਦੀ।
ਦੋਵਾਂ ਦੀ ਵੀਡੀਓ ਹੈਗੀ ਬਾਈ ਕਹਿੰਦਾ ਜੇਰ ਦੀ।
ਸੀਲ ਸਾਊ ਦੋਨੇ ਹੀ ਬਹੁਤ ਆ, ਜਿਵੇਂ ਮਰਜ਼ੀ ਬੈਠਾ ਰਵੇ, ਕੋਈ ਐ ਨਹੀਂ ਕਰਦਾ।
ਕਿੰਨੇ ਦੀ? ਜੈ ਜੈ
ਇਹ ਇਹ ਸਤਵੰਜਾ ਦੀ,
ਇਹ ਪਚਵੰਜਾ ਦੀ, ਸਤਵੰਜਾ ਦੀ।
ਉਹ ਪਚਵੰਜਾ ਦੀ, ਇਹ ਸਤਵੰਜਾ ਦੀ।
ਮਾਨਤਾ
ਮਾਨਤਾਨ ਕਰ ਦਿਆਂਗੇ ਕੋਈ।
ਇਹ ਬਾਈ ਕਹਿੰਦਾ ਸਤਵੰਜਾ ਦੀ, ਇੱਕ ਨੰਬਰ ਪਚਵੰਜਾ ਦੀ। ਮਾਨਤਾਨ ਹੋ ਜੂ, ਜੇ ਕੋਈ ਜੋੜਾ ਲੈ ਲੈਂਦਾ ਪੂਰਾ ਵੱਧ ਕਰ ਦੂਗਾ, ਕੋਈ ਚੱਕਰ।
ਇੱਕ ਬਾਰਾਂ ਦਾ ਬੰਦਾ, ਇੱਕ ਗਿਆਰਾਂ ਦਾ ਜੋੜਾ ਦੇ ਦਿਆਂਗੇ।
ਹਾਂ ਠੀਕ ਆ ਦੋਸਤੋ, ਬਾਈ ਕਹਿੰਦਾ ਜੇ ਕੋਈ ਜੋੜਾ ਲੈ ਲੈਂਦਾ ਹਜ਼ਾਰ ਛੱਡ ਦੂੰਗਾ। ਬਾਕੀ ਫੋਨ ਨੰਬਰ ਸਕਰੀਨ ਤੇ ਆ। ਵਹਿੜਾਂ ਸੋਹਣੀਆਂ ਕੱਦ ਕਾਠ ਵਾਲੀਆਂ, ਐ ਨਹੀਂ ਹੋਊਗਾ ਤੁਸੀਂ ਇੱਥੇ ਆਉਂਗੇ ਤੇ ਗੋਡੇ ਕਿ ਜਿੱਡੀਆਂ ਵਹਿੜਾਂ ਨਿਕਲ ਜਾਣਗੀਆਂ। ਤੇ ਮੁੱਲ ਵੀ ਫਿਰ ਜਾਇਜ਼ ਹੀ ਆ, ਪਚਵੰਜਾ ਦੀ ਆ, ਸਤਵੰਜਾ ਦੀ ਆ, ਜੋੜਾ ਲੈ ਲੂ ਹਜ਼ਾਰ ਛੱਡ ਦੂ ਬਾਈ।
ਅੱਜ ਤੋਂ ਬਾਈ ਦਸ ਦਿਨ ਪਹਿਲਾਂ ਇਹੀ ਵੈੜ, ਇਦਾਂ ਦੀ ਵੈੜ ਬਹੱਤਰ ਬਹੱਤਰ ਹਜ਼ਾਰ ਨੂੰ ਵੇਚੀ ਆ, ਪਰ ਹੁਣ ਵਾਢੀ ਦਾ ਕੰਮ ਕਰਕੇ ਲੋਕ ਕੰਮਾਂ ਤੇ ਲੱਗਿਆ, ਬਾਜ਼ਾਰ ਡਾਊਨ ਆ, ਡਾਊਨ ਨੂੰ ਡਾਊਨ ਹੀ ਕਵਾਂਗੇ, ਬੈਕ ਹੋਇਆ।
ਹਾਂ ਹਾਂ
ਪਰ ਅੱਜ ਤੋਂ ਦਸਾਂ ਦਿਨਾਂ ਬਾਅਦ ਫੇਰ ਲਾਉਂਗੇ, ਇਹ ਉਸੇ ਭਾਅ 'ਚ ਮਿਲਣੀ ਫੇਰ।
ਹਾਂ ਦੋਸਤੋ, ਇਹ ਗੱਲ ਸਹੀ ਹੈ, ਕੰਮ ਧੰਦੇ ਦੀ ਰੁੱਤ ਆ, ਅੱਠ ਦਸ ਹਜ਼ਾਰ ਪਸ਼ੂ ਪਿੱਛੇ ਫਿਰਦਾ ਤੇ ਇੰਨੇ ਪੈਸੇ।
ਜੀ ਤੋਂ ਜੀ ਤੋਂ ਜੀ ਤੋਂ ਇਸ ਟਾਈਮ ਚ ਗਾਂ ਨਹੀਂ ਲਈ ਗਈ, ਉਹ ਮੁੜ ਕੇ ਨਹੀਂ ਲੈ ਸਕਦਾ।
ਹਾਂ, ਕਿਸੇ ਵੀ ਭੈਣ ਭਰਾ ਨੇ ਗਾਂ ਲੈਣੀ ਆ, ਮੱਝ ਲੈਣੀ ਆ, ਹੁਣ ਬਾਜ਼ਾਰ ਅੱਠ ਦਸ ਹਜ਼ਾਰ ਪਿੱਛੇ ਆ। ਹੁਣ ਸਹੀ ਸਮਾਂ ਜੇ ਕਿਸੇ ਨੇ ਗਾਂ ਜਾਂ ਮੱਝ ਲੈਣੀ ਆ, ਅੱਠ ਦਸ ਹਜ਼ਾਰ ਪਸ਼ੂ ਭਾਅ 'ਚ ਮਿਲ ਜੂ। ਨਹੀਂ ਐਡੀਆਂ ਐਡੀਆਂ ਵਹਿੜਾਂ ਤੁਹਾਨੂੰ ਵੀ ਪਤਾ ਪਚਵੰਜਾ ਪਚਵੰਜਾ ਹਜ਼ਾਰ ਦੀਆਂ ਕਿਹਨੇ ਦੇਣੀਆਂ। ਮੰਨ ਲਓ ਗਰਮੀਓ ਗਰਮੀ ਦੁੱਧ ਪੀ ਕੇ ਕੋਈ ਢਾਈਆਂ ਮਹੀਨਿਆਂ ਦੀ, ਤਿੰਨਾਂ ਮਹੀਨਿਆਂ ਦੀ ਤੋਕੜ ਗੱਭਣ ਕਰਕੇ ਵੀ ਸੇਲ ਕਰਦਾ, ਤਾਂ ਵੀ ਪੋਲੇ ਜਿਹੇ ਹੱਥ ਨਾਲ ਪੰਤਾਲੀ ਪੰਤਾਲੀ ਹਜ਼ਾਰ ਦੀਆਂ ਵਹਿੜਾਂ ਨੇ ਹੱਸ ਕੇ ਵਿਕ ਜਾਣਾ। ਤੇ ਮਗਰ ਮੁੱਲ ਕਿਹੜਾ ਰਹਿ ਗਿਆ? ਦਸ ਹਜ਼ਾਰ ਰਹਿ ਗਿਆ। ਦਸ ਹਜ਼ਾਰ 'ਚ ਗਰਮੀਓ ਗਰਮੀ ਦੁੱਧ ਪਿਆ ਦੇਣਾ। ਬਾਕੀ ਫੋਨ ਨੰਬਰ ਸਕਰੀਨ ਤੇ ਆ, ਜਾਇਜ਼ ਜੇ ਮੁੱਲ ਆ। ਪਿੰਡ ਚੰਦ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਜਿਹਦੇ ਜਿਹੜੀ ਵੀ ਵਹਿੜ ਪਸੰਦ ਆਉਂਦੀ ਆ, ਸੂਈਆਂ ਸਵਾਈਆਂ ਹੈਗੀਆਂ, ਭਾਵੇਂ ਚਾਰ ਟਾਈਮ ਚੋ ਕੇ ਲੈ ਜਾਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।